ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਚੰਗੇ ਦੋਸਤ ਬਣਾਓ ਤਾਂ ਉਹ ਚੰਗੀ ਸਿੱਖਿਆ ਦੇਣਗੇ, ਚੰਗੇ ਰਾਹ ਤੇ ਲੈ ਕੇ ਜਾਣਗੇ ਤੇ ਇੱਕ ਦੂਜੇ ਦਾ ਪਿਆਰ ਵੀ ਵਧਾਉਣਗੇ। ਇੱਕ ਦੋ ਭਾਈ ਹੁੰਦੇ ਨੇ ਤੇ ਉਹਨਾਂ ਦੇ ਵਿੱਚ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋ ਕੇ ਈਰਖਾ ਵਿਰੋਧਤਾ ਪੈਦਾ ਹੋ ਜਾਂਦੀ ਹੈ ਤੇ ਇੱਕ ਦੂਜੇ ਨੂੰ ਉਹ ਬੁਲਾਉਣੋਂ ਹਟ ਜਾਂਦੇ ਨੇ। ਇੰਨੇ ਨੂੰ ਵੱਡੇ ਭਾਈ ਦਾ ਜਿਹੜਾ ਮੁੰਡਾ ਹੁੰਦਾ ਹੈ, ਉਹਦਾ ਵਿਆਹ ਆ ਜਾਂਦਾ ਹੈ, ਵਿਆਹ ਰੱਖਿਆ ਜਾਂਦਾ ਹੈ। ਤਾਂ ਉਹ ਵੱਡਾ ਭਾਈ ਸਾਰਿਆਂ ਨੂੰ ਕਾਰਡ ਦੇਣ ਜਾਂਦਾ ਹੈ ਤੇ ਹਰੇਕ ਦੇ ਘਰੇ ਕਾਰਡ ਦੇ ਕੇ ਆਉਂਦਾ, ਯਾਨੀ ਕਿ ਹਰੇਕ ਨੂੰ ਸੱਦਦਾ ਵਿਆਹ ਦੇ ਵਿੱਚ। ਪਰ ਉਹ ਵੱਡਾ ਭਾਈ ਉਹ ਦੋਸਤ ਲਵੇ ਵੀ ਵਗ ਜਾਂਦਾ ਕਾਰਡ ਦੇਣ। ਜਦੋਂ ਉਹ ਦੋਸਤ ਲਵੇ ਕਾਰਡ ਦੇਣ ਗਿਆ ਤਾਂ ਉਹ ਕਹਿੰਦਾ, ਆ ਜਾ ਭਾਈ, ਅੰਦਰ ਆ ਜਾ, ਬੈਠ, ਜੀ ਆਇਆਂ ਨੂੰ। ਤੇ ਕਹਿਣ ਲੱਗਿਆ ਵੀ ਤੈਂ ਛੋਟੇ ਭਾਈ ਨੂੰ ਆਪਦੇ ਨੂੰ ਕਹਿਤਾ ਵਿਆਹ ਵਾਸਤੇ, ਉਹਨੂੰ ਕਾਰਡ ਦੇਤਾ, ਉਹਨੂੰ ਸੁਨੇਹਾ ਲਾਤਾ? ਪਰ ਉਹ ਜਿਹੜਾ ਉਹਦਾ ਭਾਈ ਹੁੰਦਾ ਹੈ, ਉਹ ਕਹਿੰਦਾ, ਨਹੀਂ, ਉਹਦੇ ਨਾਲ ਤਾਂ ਮੇਰੀ ਬਣਦੀ ਨਹੀਂ, ਮੈਂ ਉਹਨੂੰ ਕਾਰਡ ਨਹੀਂ ਦੇਣਾ। ਤਾਂ ਉਹ ਦੋਸਤ ਕਹਿੰਦਾ, ਤੇਰੇ ਵਾਸਤੇ ਬਹੁਤ ਵੱਡੀ ਗਲਤੀ ਹੈ, ਜੇ ਤੂੰ ਉਹਨੂੰ ਕਾਰਡ ਨਹੀਂ ਦਿੰਦਾ ਤਾਂ ਫਿਰ ਮੈਨੂੰ ਵੀ ਨਾ ਕਾਰਡ ਦੇ, ਮੈਂ ਵੀ ਤੇਰੇ ਵਿਆਹ ਦੇ ਵਿੱਚ ਆਉਣਾ ਨਹੀਂ ਹੈਗਾ। ਪਰ ਉਹ ਕਹੇ ਕਹਾਏ ਕਹਿੰਦਾ, ਤੂੰ ਮੇਰੀ ਗੱਲ ਮੰਨ, ਤੂੰ ਆਪਦੇ ਭਾਈ ਨੂੰ ਵੀ ਕਾਰਡ ਦੇ ਕੇ ਆ, ਜੇ ਉਹਨੇ ਤੇਰਾ ਕਾਰਡ ਨਾ ਫੜਿਆ ਤਾਂ ਫਿਰ ਮੈਂ ਜ਼ਿੰਮੇਵਾਰ ਆ। ਤੂੰ ਉਹਨੂੰ ਇੱਕ ਵਾਰੀ ਕਹਿ ਕੇ ਤਾਂ ਆ ਨਾ, ਫਿਰ ਪਤਾ ਲੱਗੂ ਵੀ ਉਹ ਆਉਂਦਾ ਹੈ ਜਾਂ ਤੇਰੇ ਨਾਲ ਨਫ਼ਰਤ ਕਰਦਾ ਹੈ। ਤੂੰ ਇੱਕ ਵਾਰੀ ਉਹਦੇ ਲਵੇ ਜਾ। ਤਾਂ ਉਹ ਦੋਸਤ ਦੇ ਕਹੇ ਕਹਾਏ ਦੋਨੇ ਉਹਦੇ ਘਰੇ ਗਏ ਤੇ ਕਾਰਡ ਦੇਣ ਵਾਸਤੇ ਗਏ। ਜਦੋਂ ਬਾਹਰ ਖੜਕਾਇਆ ਤਾਂ ਅੰਦਰੋਂ ਉਹਦਾ ਭਾਈ ਨਿਕਲਿਆ। ਉਹਦਾ ਭਾਈ ਦੇਖ ਕੇ ਬਹੁਤ ਖੁਸ਼ ਹੋਇਆ, ਕਹਿਣ ਲੱਗਿਆ, ਆਓ ਜੀ। ਤੇ ਉਹ ਕਹਿਣ ਲੱਗਿਆ ਵੀ ਐਂ ਕਰਕੇ ਤੇਰੇ ਭਤੀਜੇ ਦਾ ਵਿਆਹ ਹੈ, ਵੀ ਮੈਂ ਤੈਨੂੰ ਕਾਰਡ ਦੇਣ ਆਇਆ। ਤਾਂ ਇੰਨੀ ਗੱਲ ਸੁਣ ਕੇ ਉਹਦਾ ਭਾਈ ਨੇ ਆਪਦੇ ਭਾਈ ਨੂੰ ਜੱਫੀ ਪਾ ਲਈ ਤੇ ਅੰਦਰ ਲੈ ਗਿਆ। ਅੰਦਰ ਜਾ ਕੇ ਵਧੀਆ ਚਾਹ ਪਾਣੀ ਪੁੱਛਿਆ ਤੇ ਬਹੁਤ ਸੇਵਾ ਕਰੀ। ਕਹਿਣ ਲੱਗਿਆ, ਮੇਰਾ ਅੱਜ ਵੱਡਾ ਭਾਈ ਮੇਰੇ ਘਰੇ ਆਇਆ ਤਾਂ ਐਂ ਸਮਝ ਲਓ ਇੱਕ ਪਰਮਾਤਮਾ ਮੇਰੇ ਘਰੇ ਆਇਆ। ਮੈਨੂੰ ਬਹੁਤ ਚਾਅ ਹੈ ਆਪਦੇ ਭਤੀਜੇ ਦੇ ਵਿਆਹ ਦਾ ਤੇ ਮੈਂ ਜ਼ਰੂਰ ਪਹੁੰਚੂੰਗਾ। ਜਦੋਂ ਉਹਦਾ ਵੱਡੇ ਭਾਈ ਨੇ ਦੋਸਤ ਦੇ ਵੱਲ ਦੇਖਿਆ ਤਾਂ ਉਹ ਕਹਿਣ ਲੱਗਿਆ, ਕਿਉਂ, ਤੈਨੂੰ ਕੀ ਆਖਿਆ ਸੀ? ਤੁਸੀਂ ਅੰਦਰੋਂ ਅੰਦਰੀ ਨਫ਼ਰਤ ਕਰੀ ਜਾਂਦੇ ਹੋ। ਤੂੰ ਇੱਕ ਵਾਰੀ ਇਨਸਾਨ ਨੂੰ ਪਰਖੋ ਤਾਂ ਸਹੀ ਤੇ ਉਹਨੂੰ ਬੁਲਾਓ ਤਾਂ ਸਹੀ, ਸ਼ਾਇਦ ਉਹ ਤੁਹਾਨੂੰ ਬੁਲਾਉਣਾ ਚਾਹੁੰਦੇ ਹੋਣ, ਤੁਸੀਂ ਊਈਂ ਨਫ਼ਰਤ ਕਰੀ ਜਾਂਦੇ ਹੋ। ਇਸ ਕਰਕੇ ਇਹਨੂੰ ਅੱਜ ਪੂਰਾ ਫੁੱਲ ਚਾਅ ਚੜ੍ਹਿਆ ਵੀ ਮੇਰੇ ਭਤੀਜੇ ਦਾ ਵਿਆਹ ਹੈ ਤੇ ਮੈਂ ਜ਼ਰੂਰ ਪਹੁੰਚੂੰਗਾ। ਤੇ ਇੰਨੇ ਕਾਰਡ ਦੇ ਕੇ ਉਹ ਵਾਪਸ ਆਏ ਤੇ ਉਹ ਕਹਿਣ ਲੱਗਿਆ ਬਈ ਮੰਨ ਗਿਆ ਬਾਈ, ਜੇ ਅੱਜ ਤੂੰ ਮੇਰਾ ਦੋਸਤ ਸੀ, ਮੈਨੂੰ ਸਹੀ ਲਾਈਨ ਤੇ ਲਿਆਂਦਾ ਹੈ ਤੇ ਮੈਨੂੰ ਸਹੀ ਰਾਹ ਪਾਇਆ, ਤੇ ਅੱਜ ਸਾਡੇ ਭਾਈਆਂ ਦਾ ਮੇਲ ਕਰਾਤਾ ਤੇ ਮੈਂ ਤੇਰਾ ਬਹੁਤ ਧੰਨਵਾਦ ਕਰਦਾ। ਇਸ ਕਰਕੇ ਦੋਸਤੋ, ਈਰਖਾ ਵਿਰੋਧਤਾ ਨਹੀਂ ਕਰਨੀ ਚਾਹੀਦੀ। ਸ਼ਾਇਦ ਆਪਾਂ ਮਾੜੀ ਮਾੜੀ ਗੱਲ ਵਿੱਚ ਦੂਰ ਹੋ ਜਾਂਦੇ ਹਾਂ ਤੇ ਆਪਾਂ ਅਗਲੇ ਨੂੰ ਪਰਖਦੇ ਨਹੀਂ ਹੈਗੇ, ਤੇ ਇਸ ਕਰਕੇ ਮਾੜੀ ਮਾੜੀ ਗੱਲ ਦੀ ਨਫ਼ਰਤ ਨਹੀਂ ਕਰਨੀ ਚਾਹੀਦੀ। ਸੌ ਕਦੀ ਬੁਲਾਓ, ਈਰਖਾ ਘਟਾਓ ਤੇ ਪਿਆਰ ਵਧਾਓ। ਜਿਹੜਾ ਇਹ ਭਾਈਆਂ ਦਾ ਪਿਆਰ ਹੁੰਦਾ ਨਾ, ਇਹ ਪ੍ਰਮਾਤਮਾ ਪਤਾ ਨਹੀਂ ਕਿਵੇਂ ਮੇਲ ਬੁਲਾਉਂਦਾ ਹੈ। ਇਸ ਕਰਕੇ ਨਾ ਕਿਸੇ ਨੇ ਇੱਥੇ ਰਹਿਣਾ ਹੈ। ਸਭ ਨੂੰ ਪਿਆਰ ਕਰੋ ਤੇ ਭਾਈਆਂ ਨਾਲ ਕਿਤੇ ਵਿਰੋਧ ਨਾ ਕਰੋ। ਇਹ ਤਾਂ ਇੱਕ ਆਉਣੀ ਆਣੀ ਚੀਜ਼ ਹੈ ਮਾਇਆ ਤਾਂ, ਤੇ ਪਰਮਾਤਮਾ ਤਾਂ ਹੀ ਖੁਸ਼ ਹੁੰਦਾ ਹੈ ਜੇ ਆਪਾਂ ਇੱਕ ਦੂਜੇ ਨੂੰ ਪਿਆਰ ਕਰਾਂਗੇ। ਇਸ ਕਰਕੇ ਭਾਈਆਂ ਦਾ ਆਪਸ ਵਿੱਚ ਪਿਆਰ ਹੋਣਾ ਜ਼ਰੂਰੀ ਹੈ। ਜਿੱਥੇ ਭਾਈ ਖੜ੍ਹ ਜਾਣ, ਉੱਥੇ ਕੋਈ ਨਹੀਂ ਖੜ੍ਹ ਸਕਦਾ। ਇਸ ਕਰਕੇ ਇਹੀ ਕਹਿਣਾ ਕਿ ਭਾਈ ਭਾਈਆਂ ਦੀਆਂ ਬਾਹਾਂ ਹੁੰਦੀਆਂ ਨੇ।